ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ 'ਚ ਤੁਸੀਂ ਵੇਖ ਸਕਦੇ ਹੋ, ਦੇਖੋ ਇਹ ਕਿੰਨਾ ਸੋਹਣਾ ਸਾਰਾ ਸਮਾਨ ਪਿਆ ਵਾ। ਸਾਰੇ ਵਲੌਗ 'ਚ ਬਣੇ ਰਹੋ, ਬਹੁਤ ਵਧੀਆ ਹੋਣ ਵਾਲਾ ਅੱਜ ਦਾ ਵਲੌਗ, ਕਿਉਂਕਿ ਜਿਵੇਂ ਦੁਲਹਨ ਦਾ ਪਿਆ ਹੁੰਦਾ ਨਾ ਸਮਾਨ, ਉਸੇ ਤਰ੍ਹਾਂ ਹੀ ਸਾਰਾ ਸਮਾਨ ਰੱਖਿਆ ਤੇ ਇਹਦੇ ਸ਼ਾਟ ਲਏ ਜਾ ਰਹੇ ਨੇ। ਅੱਜ ਸਾਡੀ ਜਿਹੜੀ ਗੁੱਡੀਆ ਰਾਣੀ ਬਣਨ ਲੱਗੀ ਹੈ ਜੀ ਰਾਧਾ ਰਾਣੀ, ਇੱਥੇ ਮਹਿੰਦੀ ਲਾਈ ਜਾ ਰਹੀ ਆ। ਗੁੱਡੋ ਅਜੇ ਆ ਨਹੀਂ ਰਹੀ ਸੀ, ਉਸ ਤੋਂ ਪਹਿਲਾਂ ਮੈਂ ਆਪਣੇ ਲਾਉਣੀ ਸ਼ੁਰੂ ਕਰ ਦਿੱਤੀ। ਬੈਠੀ ਬੈਠੀ ਵੈਸੇ ਡਿਜ਼ਾਈਨ ਬਣਾਉਣ ਲੱਗ ਪਈ। ਦੇਖੋ ਸੋਹਣਾ ਹੀ ਬਣ ਗਿਆ ਮਾੜਾ ਮੋਟਾ, ਹਨਾ। ਫਿਰ ਗੁੱਡੂ ਕਹਿੰਦੀ ਸੀ, ਮੰਮਾ ਮੈਨੂੰ ਨਾ ਗੋਲ ਗੋਲ ਚੱਕਰ ਵਾਲੀ ਜਿਹੜੀ ਮਹਿੰਦੀ ਹੈ ਬਸ ਉਹੀ ਲਾ ਦਿਓ। ਇੱਕ ਹੱਥ ਤੇ ਮੇਰੇ ਮਹਿੰਦੀ ਲੱਗ ਚੁੱਕੀ ਸੀ, ਦੂਜੇ ਨਾਲ ਬੜੀ ਮੈਂ ਔਖੀ ਇਹਨੂੰ ਹੌਲੀ ਹੌਲੀ ਚੱਲ ਮਹਿੰਦੀ ਲਾ ਦਿੱਤੀ, ਕਿਉਂਕਿ ਇਹਦੇ ਜਿਹੜੇ ਉਹ ਗੋਲ ਚੱਕਰ ਜਿਹੇ ਲਾਣੇ ਸੀਗੇ, ਚਾਹੇ ਜਿਹੜੇ ਪੋਟਿਆਂ ਤੇ ਲਾਣਾ ਸੀਗਾ ਤੇ ਚਾਹੇ ਗੋਲ ਚੱਕਰ ਲਾਣੇ ਸੀਗੇ। ਤੇ ਮੁੜ ਕੇ ਇਸ ਤੋਂ ਬਾਅਦ ਉਹ ਮਹਿੰਦੀ ਲਵਾ ਕੇ ਗਈ ਜੀ ਸੌਂ। ਤੇ ਫਿਰ ਅਗਲੀ ਸਵੇਰ ਉੱਠੇ ਤੇ ਮੈਡਮ ਦਾ, ਰਾਧਾ ਰਾਣੀ ਦਾ ਆਪਾਂ ਮੇਕਅਪ ਕਰਨਾ ਸ਼ੁਰੂ ਕੀਤਾ। ਮੇਰੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ ਸੀ ਕਿਉਂਕਿ ਸਵੇਰੇ ਸਵੇਰ ਸੀਗੇ, ਮੁੜ ਕੇ ਇਹਨੇ ਸਕੂਲ ਜਾਣਾ ਸੀਗਾ। ਤੇ ਇੱਕ ਇਹਦਾ ਜਿਹੜਾ ਇਹ ਮੇਕਅਪ ਸੀਗਾ ਨਾ, ਇਹ ਬਹੁਤ ਟਫ ਸੀਗਾ। ਬਾਕੀ ਤੇ ਚਲੋ ਸਾਰਾ ਮੈਂ ਕਰ ਹੀ ਦਿੱਤਾ। ਤੇ ਇਹ ਜਿਹੜਾ ਸੀਗਾ ਜਿਵੇਂ ਰਾਧਾ ਰਾਣੀ ਮੱਥੇ ਦੇ ਉੱਪਰ ਪੂਰੇ ਬਿੰਦੀਆਂ, ਜਿਵੇਂ ਪੁਰਾਣੀਆਂ ਵਹੁਟੀਆਂ ਤੇ ਵੀ ਲਾਉਂਦੇ ਹੁੰਦੇ ਸੀਗੇ, ਜਦੋਂ ਕੁੜੀਆਂ ਦਾ ਵਿਆਹ ਹੁੰਦਾ ਸੀ ਉਦੋਂ ਮੱਥੇ ਤੇ ਐਂ ਬਿੰਦੀਆਂ ਲਾਉਂਦੇ ਸੀਗੇ, ਸੋ ਉਸੇ ਤਰ੍ਹਾਂ ਇਹਦੇ ਵੀ ਇਹ ਲਾਈਆਂ। ਫਿਰ ਮੈਂ ਇਹਨੂੰ ਕੀਤਾ ਜੀ ਤਿਆਰ। ਇਹ ਸੈੱਟ ਮੈਡਮ ਦਾ ਲੈ ਕੇ ਆਏ ਸੀਗੇ, ਸੋਹਣਾ ਲੱਗਾ ਦੱਸੋ? ਗੁੱਡੂ ਨੂੰ ਤੇ ਬਹੁਤ ਪਸੰਦ ਆਇਆ ਸੀਗਾ। ਤੇ ਬਾਕੀ ਗੁੱਡੂ ਕਹਿੰਦੀ ਟਾਈਟ ਨਾ ਕਰੋ ਮੰਮਾ, ਚੁੱਭਦਾ ਹੈ ਮੇਰੇ, ਕਿਉਂਕਿ ਥੱਲੇ ਇਹਦੇ ਗੱਤਾ ਜਿਹਾ ਲੱਗਾ ਹੁੰਦਾ। ਇਸ ਤੋਂ ਬਾਅਦ ਆਪਾਂ ਪਵਾ ਦਿੱਤੇ ਮੈਡਮ ਦੇ ਕੰਗਣ ਸੀਗੇ ਨਾਲ। ਵੈਸੇ ਇਹ ਹੱਥ ਵਾਲਾ ਮੰਗਦੀ ਸੀ, ਜਿਹੜੇ ਉੱਪਰ ਆਉਂਦਾ ਨਾ ਉਹ ਰਿੰਗ ਜਿਹੀ ਵਾਲਾ, ਉਹ ਨਹੀਂ ਮਿਲਿਆ। ਤੇ ਚਲੋ ਆਪਾਂ ਇਹਨੂੰ ਕੰਗਣ ਹੀ ਜਿਹੜੇ ਲੈ ਦਿੱਤੇ ਸੀ, ਇਹਦੇ ਨਾਲ ਸੈੱਟ ਦੇ ਨਾਲ ਹੀ ਬਣੇ ਸੀਗੇ, ਨਾਲ ਹੀ ਇਹ ਝੁਮਕੇ ਬਣੇ ਹੋਏ ਸੀਗੇ, ਨਾਲ ਹੀ ਇੱਕ ਟਿੱਕਾ ਸੀਗਾ। ਇਹ ਸਾਰਾ ਕੁਝ ਪਾ ਕੇ ਤੇ ਗੁੱਡੂ ਨੂੰ ਆਪਾਂ ਕਰ ਦਿੱਤਾ ਤਿਆਰ। ਮੇਨ ਪ੍ਰੋਬਲਮ ਪਤਾ ਕੀ ਹੋ ਰਹੀ ਸੀਗੀ ਵੀ ਮੈਨੂੰ ਸਮਝ ਨਹੀਂ ਆ ਰਹੀ ਸਵੇਰੇ ਸਵੇਰੇ ਕੀ ਕਰਾਂ। ਇੱਕ ਹੁੰਦਾ ਬੰਦਾ ਆਪਣੇ ਕੋਲ ਟਾਈਮ ਆ, ਉੱਧਰੋਂ ਇਹਨਾਂ ਦੇ ਟਿਫਨ ਬਣਾਉਣੇ, ਉੱਧਰੋਂ ਇਹਨੂੰ ਰੈਡੀ ਕਰਨਾ ਸੀਗਾ, ਬਹੁਤ ਜ਼ਿਆਦਾ ਟਫ ਹੋਇਆ ਉੱਦਣ ਇਹ ਸਾਰਾ ਕੰਮ। ਤੇ ਇਸ ਤੋਂ ਬਾਅਦ ਆਪਾਂ ਇਹਦਾ ਮੁੜ ਕੇ ਨਾ ਟਿੱਕਾ ਲਾ ਦਾਂਗੇ। ਟਿੱਕਾ ਲਾਉਣਾ ਵੀ ਬੜਾ ਔਖਾ ਸੀਗਾ ਕਿਉਂਕਿ ਇਹਦਾ ਚੀਰ ਕੱਢਣਾ ਸੀ, ਦੋ ਗੁੱਤਾਂ ਕਹਿੰਦੇ ਸੀ ਕਰੋ, ਕਿਵੇਂ ਲੋਲੀ ਜਿਹੀ ਬੈਠੀ ਹੈ ਨਾ। ਤੇ ਇੱਥੇ ਜਿਵੇਂ ਸਿੱਧਾ ਹੋਵੇ ਸਿਰ ਤੇ ਚੱਲ ਵਾਲ ਹੋਣ ਤੇ ਉੱਥੇ ਆਪਾਂ ਪਿੰਨ ਲਾ ਦਿੰਨੇ ਆ। ਬਾਕੀ ਮੈਂ ਕਦੀ ਕੀਤਾ ਨਹੀਂ ਇੰਨਾ ਮੇਕਅਪ, ਮੈਨੂੰ ਪਤਾ ਹੀ ਨਹੀਂ ਵੀ ਇਹ ਕਿੱਦਾਂ ਕਰਨਾ। ਬੜਾ ਇਹਨੂੰ ਮੈਂ ਟਫ ਸੀਗਾ ਮੇਰੇ ਵਾਸਤੇ ਇਹ ਜਿਹੜਾ ਇਹਨੂੰ ਤਿਆਰ ਕਰਨਾ, ਪਰ ਮੈਂ ਕਰ ਦਿੱਤਾ। ਤੇ ਗੁੱਡੀਆ ਰਾਣੀ ਸਾਡੀ ਮੁੜ ਕੇ ਫਿਰ ਬਹੁਤ ਸੋਹਣੀ ਲੱਗਣ ਡਈ ਸੀਗੀ। ਇਹਨੂੰ ਤਿਆਰ ਕਰਦੀ ਮੈਂ ਖਿਝੀ ਵੀ ਬੜੀ, ਕਿਉਂਕਿ ਟਾਈਮ ਦੀ ਕਮੀ ਸੀਗੀ, ਟਾਈਮ ਸ਼ਾਰਟ ਕਰਕੇ ਨਾ, ਤੇ ਫਿਰ ਇਹਨੂੰ ਤਿਆਰ ਕਰਨਾ ਥੋੜ੍ਹਾ ਔਖਾ ਹੋ ਰਿਹਾ ਸੀ ਮੇਰੇ ਵਾਸਤੇ।
ਤੇ ਬਾਕੀ ਇੱਕ ਸਾਡੀ ਜਿਹੜੀ ਉਹ ਡਬਲ ਸਾਈਡ ਟੇਪ ਹੁੰਦੀ ਹੈ ਨਾ, ਜਿਹੜੀ ਥੱਲੇ ਲਾਈ ਦੀ ਟਿੱਕੇ ਦੇ, ਉਹ ਨਹੀਂ ਮਿਲ ਰਹੀ ਸੀਗੀ ਸਵੇਰੇ ਸਿਰ। ਮੈਂ ਤਾਂ ਸ਼ੁਕਰ ਹੀ ਕੀਤਾ ਇਹਨੂੰ ਤਿਆਰ ਕਰਕੇ, ਮੈਂ ਕਿਹਾ ਸ਼ੁਕਰ ਆ ਗੁੱਡੋ, ਚੱਲ ਹੁਣ ਤੂੰ ਨਿਕਲ। ਬਾਕੀ ਥੋੜਾ ਥੋੜਾ ਇਹਦਾ ਆਪਾਂ ਜਿਹੜਾ ਕਰ ਰਹੇ ਸੀਗੇ ਵੀ ਕਿਤੇ ਕੋਈ ਪਿੰਨ ਵਗੈਰਾ ਰਹਿ ਗਈ। ਤੇ ਹੁਣ ਦੇਖੋ ਜੀ ਸਾਡੀ ਗੁੱਡੋ ਰਾਣੀ, ਇਹਦੀ ਫਾਈਨਲ ਲੁੱਕ ਆ, ਦੇਖੋ ਸੋਹਣੀ ਲੱਗਦੀ ਹੈ ਨਾ ਢਿੱਲੋਂ ਜੀ। ਫਿਰ ਮੈਂ ਇਹਦੀਆਂ ਇੱਕ ਦੋ ਫੋਟੋਆਂ ਖਿੱਚੀਆਂ ਕਿਉਂਕਿ ਮੈਨੂੰ ਪਿਆਰੀ ਲੱਗ ਰਹੀ। ਮਾਂ-ਬਾਪ ਨੂੰ ਆਪਣੇ ਬੱਚੇ ਜਿਹੜੇ ਪਿਆਰੇ ਲੱਗਦੇ ਆ, ਚਾਹੇ ਤੁਹਾਨੂੰ ਪਿਆਰੀ ਨਾ ਲੱਗਦੀ ਹੋਵੇ, ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਬਾਕੀ ਜਿਹਨੂੰ ਸੋਹਣੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅਨੂ ਇਹਨੂੰ ਛੇੜਦਾ ਰਹਿੰਦਾ, ਤੂੰ ਕਾਲੀ ਆ, ਕਾਲੀ ਆ। ਤੇ ਮੇਨ ਸਾਡੀ ਪ੍ਰੋਬਲਮ ਇੱਥੇ ਪਤਾ ਕੀ ਹੋ ਗਈ ਸੀ, ਇੱਕ ਤਿਆਰ ਕਰਕੇ ਵਿਚਾਰੀ ਨੂੰ ਰੇਨਕੋਟ ਪਾਉਣਾ ਪਿਆ। ਬਾਹਰ ਜਿਹੜੀ ਬਾਰਿਸ਼ ਬਹੁਤ ਹੋ ਰਹੀ ਸੀਗੀ ਤੇ ਇੱਥੇ ਇਹਦਾ ਸਾਰਾ ਮੂੰਹ ਉਤਰ ਗਿਆ ਕਿ ਮੈਂ ਪੂਰੀ ਤਿਆਰ ਹੋਈ ਸੀਗੀ। ਸਾਨੂੰ ਇੱਕ ਇਹ ਡਰ ਸੀਗਾ ਕਿ ਕਿਉਂਕਿ ਕਦੀ ਵੀ ਗੁੱਡੋ ਤੇ ਆ ਜਿਹੜਾ ਮੇਕਅਪ ਨਹੀਂ ਆਪਾਂ ਕੀਤਾ, ਜਿਵੇਂ ਉੱਪਰ ਟਿੱਕਿਆਂ ਵਾਲਾ। ਤੇ ਮੈਂ ਇੱਥੇ ਹੱਸਣ ਡਈ ਸੀ, ਮੈਂ ਕਿਹਾ ਗੁੱਡੋ ਵੇਖ ਲਾ, ਤੇਰਾ ਨਾ ਕੀਤਾ ਕਰਾਇਆ ਜਿਵੇਂ ਕਹਿੰਦੇ ਉੱਤੇ ਪਾਣੀ ਫਿਰ ਗਿਆ, ਉਹ ਗੱਲ ਆ ਵੀ ਇਹ ਉੱਤੇ ਵਿਚਾਰੀ ਨੂੰ ਆਹ ਰੇਨਕੋਟ ਪਾਉਣਾ ਪਿਆ। ਵੇਖੋ ਖੜੀ ਕਿਵੇਂ, ਜਿਵੇਂ ਏਲੀਅਨ ਆਇਆ ਹੁੰਦਾ ਨਾ ਜਿਵੇਂ। ਇਸ ਤੋਂ ਬਾਅਦ ਮੈਂ ਫਿਰ ਘਰ ਦੇ ਕੰਮਾਂ ਵਿੱਚ ਲੱਗ ਗਈ, ਕਿਉਂਕਿ ਆਪਾਂ ਪਿੰਡੋਂ ਆਏ ਸੀਗੇ ਤੇ ਬਹੁਤ ਕੱਪੜੇ ਵਗੈਰਾ ਧੋਤੇ ਸੀਗੇ ਸਾਰੇ, ਉਹਨਾਂ ਨੂੰ ਆਪਾਂ ਜੋੜਨ ਲੱਗ ਪਏ। ਫਿਰ ਇਸ ਤੋਂ ਬਾਅਦ ਮੈਂ ਆਰਡਰ ਵੀ ਤਿਆਰ ਕਰਨੇ ਸੀਗੇ, ਕਿਉਂਕਿ ਕਈ ਭੈਣਾਂ ਦੇ ਅਚਾਰਾਂ ਦੇ ਆਰਡਰ ਵੀ ਸੀਗੇ। ਇਹ ਅਦਰਕ ਦਾ ਸੀਗਾ ਆਰਡਰ ਆਪਾਂ ਨੂੰ, ਕੁਛ ਆਪਾਂ ਜਿਹੜੇ ਮਿਰਚਾਂ ਇਹਨਾਂ ਨੂੰ ਕੱਟ ਮਾਰ ਕੇ ਹਟੀ ਸੀ। ਨਿੱਕੇ ਮੋਟੇ ਸਾਰੇ ਮੈਂ ਆਪਦੇ ਘਰੇ ਕੰਮ ਕਰੀ ਗਈ। ਅਦਰਕ ਅੱਧਾ ਮੈਂ ਛਿੱਲ ਲਿਆ ਸੀਗਾ ਤੇ ਉਹਨੂੰ ਆਪਾਂ ਕੱਟ ਲੈਨੇ, ਕਿਉਂਕਿ ਵੱਖਰੇ ਵੱਖਰੇ ਜਿਹੜੇ ਅਚਾਰ ਤਿਆਰ ਕਰਨੇ ਸੀਗੇ। ਤੇ ਇਸ ਤੋਂ ਬਾਅਦ ਮੁੜ ਕੇ ਸਾਰੇ ਕੰਮ ਕਰਦਿਆਂ ਬੱਚੇ ਆ ਗਏ ਤੇ ਆ ਕੇ ਮੁੜ ਕੇ ਇਹਨਾਂ ਨੇ ਰੱਖੀ ਚਾਹ, ਕਿਉਂਕਿ ਚਾਹ ਵਾਲਾ ਕੰਮ ਮੈਂ ਘੱਟ ਕਰਦੀ ਹੁੰਦੀ, ਬੱਚੇ ਹੀ ਕਰਦੇ ਹੁੰਦੇ। ਤੇ ਬਾਰਿਸ਼ ਦੇਖੋ ਅਜੇ ਤੱਕ ਹੋਈ ਜਾ ਰਹੀ ਆ, ਕਿਉਂਕਿ ਸਾਰਾ ਦਿਨ ਹੀ ਅੱਜ ਬਾਰਿਸ਼ ਰਹੀ ਸੀਗੀ। ਬਸ ਗੁੱਡੂ ਕੇ ਫੰਕਸ਼ਨ ਜਿਹੜਾ ਹੋਣਾ ਸੀ ਨਾ ਥੋੜਾ ਜਿਹਾ, ਉਦੋਂ ਕੁ ਰੁਕੀ ਸੀਗੀ, ਬਾਕੀ ਇਦਾਂ ਦਾ ਹੀ ਮੌਸਮ ਸਾਰੇ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿਵੇਂ ਐ ਹਰਿਆਲੀ ਆਈ ਪਈ ਆ। ਤੇ ਇੱਧਰ ਆਪਾਂ ਸਾਰੇ ਅਚਾਰ ਤਿਆਰ ਕਰ ਲਏ ਸੀਗੇ ਜੀ। ਇਹ ਵੱਖਰੀ ਮਿਰਚ ਦਾ ਬਣਿਆ ਆ ਜਿਹੜਾ, ਇਹ ਵੱਖਰਾ ਹੈ। ਤੇ ਇੱਧਰ ਆਪਾਂ ਅਦਰਕ ਦਾ ਵੀ ਅਚਾਰ ਤਿਆਰ ਕਰ ਲਿਆ ਤੇ ਕੁਛ ਅਦਰਕ ਜੇ ਰੱਖਿਆ, ਇਹਦਾ ਜਿਹੜਾ ਨਿੰਬੂ ਦੇ ਨਾਲ ਅਚਾਰ ਤਿਆਰ ਕਰਨਾ। ਤੇ ਮੌਸਮ ਬਹੁਤ ਖਰਾਬ ਆ ਬਾਹਰ, ਕਿਉਂਕਿ ਤਾਂ ਹੀ ਮੈਂ ਅਚਾਰ ਅੰਦਰ ਰੱਖੇ। ਸਵੇਰ ਦੀ ਬਾਰਿਸ਼ ਇਦਾਂ ਹੀ ਹੋਈ ਜਾ ਰਹੀ ਆ। ਅਜੇ ਮੈਨੂੰ ਲੱਗਦਾ ਸਾਢੇ ਤਿੰਨ ਚਾਰ ਵਜੇ ਆ ਤੇ ਮੌਸਮ ਦੇਖੋ ਐ ਅੰਧੇਰਾ ਅੰਧੇਰਾ ਵਾ ਤੇ ਅੱਜ ਧੁੱਪ ਵੀ ਨਹੀਂ ਲੱਗੀ। ਅਚਾਰ ਮੈਂ ਜਿਹੜੇ ਬਾਹਰ ਧੁੱਪੇ ਰੱਖਣੇ ਸੀਗੇ ਤੇ ਸਾਰੇ ਆਪਾਂ ਅਚਾਰ ਤਿਆਰ ਕਰ ਲਏ। ਤੇ ਅਚਾਰ ਬਣਾ ਕੇ ਮੈਂ ਮਾਰਕੀਟ ਗਈ ਸੀਗੀ, ਬਾਹਰ ਮੀਂਹ ਪੈ ਗਿਆ, ਵੀਡੀਓ ਬਣਾਉਣ ਗਿਆ। ਤੇ ਇਹ ਝੁਮਕੇ ਲੈ ਕੇ ਆਈ ਸੀ ਮੈਂ। ਇਹ ਰਾਜਸਥਾਨੀ ਹੈ, ਨਵੀਂ ਦੁਕਾਨ ਸਾਡੇ ਖੁੱਲੀ ਆ ਤੇ ਰਾਜਸਥਾਨੀ ਝੁਮਕੇ ਇਹਨਾਂ ਨੂੰ ਬੋਲਦੇ ਸੀਗੇ। ਕਦੀ ਮੈਂ ਐਡੇ ਲੰਬੇ ਲੰਬੇ ਝੁਮਕੇ ਪਾਏ ਤਾਂ ਨਹੀਂ, ਤੇ ਪਰ ਲੈ ਆਈ ਮੈਂ, ਕਿਉਂਕਿ ਇੱਕ ਮੈਨੂੰ ਵਿਆਹ ਆ ਰਿਹਾ ਸੀਗਾ। ਮੈਂ ਕਿਹਾ ਚੱਲ ਵੇਖਾਂਗੇ ਟਰਾਈ ਕਰਕੇ ਜੇ ਉੱਥੇ ਪੈ ਗਏ ਤੇ। ਤੇ ਆ ਸਾਡੀ ਮਹਿੰਦੀ ਦਾ ਰੰਗ ਕਿਹਦੇ ਚੜਿਆ ਜ਼ਿਆਦਾ? ਗੁੱਡੋ ਦੇ, ਹਨਾ, ਕਿਉਂਕਿ ਮੈਂ ਅਦਰਕ ਵਗੈਰਾ ਛਿੱਲਣ ਲੱਗ ਪਈ, ਉਹਦੇ ਵਿੱਚ ਤੇਜ਼ਾਬੀਪਨ ਜਿਹਾ ਹੁੰਦਾ ਤੇ ਦੇਖੋ ਮੇਰਾ ਸਾਰਾ ਰੰਗ ਲਹਿ ਗਿਆ। ਤੇ ਗੁੱਡੂ ਹੁਣ ਦੇਖੋ ਕਿਉਂ ਫੱਬ ਕੇ ਬੈਠੀ। ਗੁੱਡੂ ਕਿਉਂ ਬੈਠੀ ਦੱਸ? ਵੈਸੇ ਕਿਉਂ ਬੈਠੀ ਤਾਂ ਵੀ ਦੱਸ।
ਪਤਾ ਨਹੀਂ ਕਹਿੰਦੀ ਵੈਸੇ ਬੈਠੀ, ਵੈਸੇ ਨਹੀਂ ਬੈਠੀ ਏ, ਐ ਪੂਰਾ ਤਿਆਰ ਸ਼ਿਆਰ ਹੋ ਕੇ ਬੈਠੀ ਆ। ਤੇ ਇਹ ਇਸ ਕਰਕੇ ਕਿ ਮੈਨੂੰ ਨਾ ਸਰਪ੍ਰਾਈਜ਼ ਮਿਲਣਾ। ਇਹਨੂੰ ਮੈਂ ਕਿਹਾ ਮੈਂ ਕਿਹਾ ਗੁੱਡੂ, ਮੈਂ ਨਾ ਅੱਜ ਅਲਮਾਰੀ ਦਾ ਬਹੁਤ ਖਲਾਰਾ ਪਾਇਆ ਸੀ ਆਪਣਾ, ਕੱਪੜੇ ਕੁੱਪੜੇ ਸਾਰੇ ਜੋੜੇ ਸੀਗੇ। ਮੈਂ ਕਿਹਾ ਮੇਰੇ ਨਾਲ ਸਾਰੀ ਅਲਮਾਰੀ ਸਾਫ਼ ਕਰਾ ਦੇ ਤੇ ਤੈਨੂੰ ਮੈਂ ਗਿਫਟ ਦਊਂਗੀ। ਕਹਿੰਦੀ ਮੰਮਾ ਕੀ ਗਿਫਟ ਦਊਂਗੇ? ਮੈਂ ਕਿਹਾ ਤੇਰਾ ਫੇਵਰੇਟ ਜਿਹੜੀ ਚੀਜ਼ ਤੂੰ ਮੰਗਦੀ ਸੀਗੀ ਤੇ ਉਹੀ ਮਿਲਣਾ। ਗੁੱਡੂ, ਕੀ ਮਿਲਣਾ ਤੈਨੂੰ? ਹੈ ਕੁਛ ਵੀ ਪਤਾ ਨਹੀਂ। ਤੇ ਇਹਨੂੰ ਆਪਾਂ ਇਹਦਾ ਗਿਫਟ ਦਿੰਨੇ, ਇਹ ਵਾਲਾ ਇਹਦਾ ਗਿਫਟ ਹੈ। ਇਹ ਦੇਖੋ, ਅੰਦਾਜ਼ਾ ਲਾਓ ਹਾਂ ਕੀ ਹੋਊਗਾ। ਲੈ ਗੁੱਡੂ, ਖੋਲ ਇਹਨੂੰ। ਤੇ ਦੋ ਜੀ, ਗੁੱਡੂ ਨੂੰ ਮਿਲਿਆ ਅੱਜ ਲਬੂਬੂ। ਲਬੂਬੂ ਗੁੱਡੂ, ਇਹਨੂੰ ਕੀ ਬੋਲਦੇ? ਲਬੂਬੂ, ਲਬੂਬੂ। ਪਾਗਲ ਹੋ ਗਈ ਗੁੱਡੂ ਵੇਖ ਕੇ। ਅੱਜ ਗੁੱਡੂ ਨੂੰ ਇਹ ਵਾਲਾ ਚਾਹੀਦਾ ਸੀ, ਚੇਨ ਵਾਲਾ, ਵੈਸੇ ਦੂਜਾ ਆਉਂਦਾ। ਤੇ ਇਹ ਕਹਿੰਦੀ ਸੀ ਮੰਮਾ ਮੈਂ ਆਪਣੇ ਬੈਗ ਨਾਲ ਪਾ ਕੇ ਲੈ ਕੇ ਜਾਣਾ। ਹਾਂ, ਸੋਹਣਾ ਹੈ? ਤੇ ਇਹ ਦੇਖੋ ਜੀ ਸਾਡਾ ਗੁੱਡੂ ਦਾ ਲਬੂਬੂ, ਗੁੱਡੂ ਵਰਗਾ ਲੱਗਦਾ। ਗੁੱਡੂ ਖੜੀ ਹੋਈ, ਇੱਥੇ ਬੈਠ, ਇੱਥੇ ਬੈਠ। ਤੇ ਗੁੱਡੂ ਵਰਗਾ ਲੱਗਦਾ ਨਾ, ਦੰਦ ਵੀ ਗੁੱਡੂ ਦੇ ਓਦਾਂ ਹੀ ਆ ਜਿਵੇਂ ਲਬੂਬੂ ਆ ਨਾ ਉਹਨੂੰ। ਸੋਹਣਾ ਲੱਗਦਾ। ਚਲੋ ਜੀ, ਇਹ ਪਹਿਲਾਂ ਇਹਨੇ ਲਬੂਬੂ ਵਾਲਾ ਪੱਖਾ ਲਿਆ ਸੀ, ਇਹ ਵਾਲਾ। ਕਹਿੰਦੀ ਸੀ ਮੈਨੂੰ ਚਾਹੀਦਾ ਮੰਮਾ, ਮੈਨੂੰ ਪੱਖਾ ਚਾਹੀਦਾ ਉਹ ਵਾਲਾ ਜਿਹੜਾ ਅੱਜ ਕੱਲ ਚੱਲਦੇ ਨੇ। ਲਓ ਜੀ, ਇਹ ਦੋ ਗਿਫਟ ਹੋ ਗਏ ਰੱਖੜੀ ਦੇ, ਹਨਾ? ਖੁਸ਼? ਹੁਣ ਸਾਰੀਆਂ ਫਰੈਂਡਾਂ ਨੂੰ ਦੱਸੇਂਗੀ ਆਗੇ।
ਮਮਾ, thank you, ਤੁਸੀਂ ਮੇਰੇ ਪਸੰਦ ਦੇ ਦੋਨੋਂ ਗਿਫਟ ਲਿਆ ਤੇ ਮੇਰੀ ਰੱਖੜੀ ਦੇ ਗਿਫਟ ਹੋ ਗਏ। ਬਹੁਤ ਸੋਹਣੇ ਆ।
ਵਧੀਆ ਲੱਗੇ। ਤੇ ਅੱਜ ਦਾ ਫੰਕਸ਼ਨ ਕਿੱਦਾਂ ਦਾ ਰਿਹਾ? ਵਾਲ ਕਿਵੇਂ ਖਿਲਾਰੇ ਪਏ?
ਬਹੁਤ ਵਧੀਆ ਰਿਹਾ।
ਸਵੇਰੇ ਤੁਸੀਂ ਵੇਖਿਆ ਕਿਵੇਂ ਫੱਬੀ ਗਈ ਸੀਗੀ ਤੇ ਆ ਕੇ ਐ ਮੂੰਹ ਸਿਰ ਕਾਲਾ ਹੋਇਆ ਪਿਆ ਸੀ ਇਹਦਾ, ਥੱਕੀ ਪਈ ਸੀ ਐ। ਤੇ ਬਾਕੀ ਸਾਰਾ ਮੈਂ ਇਹਦਾ ਮੇਕਅਪ ਜਿਹੜਾ ਉਹ ਉਹ ਲਵਾ ਦਿੱਤਾ ਇਹਦੇ ਕੋਲ। ਇਹਨੂੰ ਮੈਂ ਕਿਹਾ ਚੰਗੀ ਤਰ੍ਹਾਂ ਸਾਬਣ ਲਾ ਕੇ ਤੇ ਮੂੰਹ ਧੋ, ਕਿਉਂਕਿ ਬੱਚਿਆਂ ਦੀ ਸਕਿਨ ਤੇ ਮੇਕਅਪ ਨਹੀਂ ਕਰਨਾ ਚਾਹੀਦਾ, ਪਰ ਮਜਬੂਰੀ ਸੀ, ਉਹਨਾਂ ਕਿਹਾ ਪੂਰੀ ਫੁੱਲ ਰਾਧਾ ਬਣ ਕੇ ਆਉਣਾ ਹੈ। ਹੁਣ ਇਹਨੇ ਇਹਨੂੰ ਵੇਖੀ ਜਾਣਾ। ਕੰਮ ਕਰੇਂਗੀ ਨਾ ਬਾਕੀ ਦੇ ਫੇਰ ਸਾਰੇ? ਤੇ ਕੰਮ ਬਹੁਤ ਕਰਦੀ ਵੈਸੇ ਮੇਰੇ ਲਾਗੋਂ, ਝੂਠ ਨਹੀਂ ਬੋਲਣ ਦੀ ਗੱਲ, ਬਹੁਤ ਜ਼ਿਆਦਾ ਕੰਮ ਕਰਦੀ ਹੁੰਦੀ ਹੈ ਮੇਰੇ ਲਾਗੋਂ, ਤਾਂ ਹੀ ਮੈਂ ਇਹ ਚਾਰਾਂ ਚੂਰਾਂ ਵਾਲਾ ਕੱਲੀ ਕੰਮ ਕਰ ਲੈਂਦੀ ਆ। ਚਾਰ ਏਦਾਂ ਆਪਾਂ ਥੋੜੇ ਥੋੜੇ ਜਿਹੜੇ ਤਿਆਰ ਕਰਦੇ ਹਾਂ, ਜਿਵੇਂ ਜਿਵੇਂ ਕਿਸੇ ਦਾ ਆਰਡਰ ਆਉਂਦਾ। ਦੋ ਕਿਲੋ ਇੱਕ ਮਿਰਚਾਂ ਦਾ ਆਇਆ ਸੀ ਆਰਡਰ ਤੇ ਉਹ ਵਾਲੀਆਂ ਮਿਰਚਾਂ ਤੇ ਅਦਰਕ ਦਾ ਵੱਖਰਾ ਆਇਆ ਸੀਗਾ। ਹੁਣ ਨਿੰਬੂ ਲਿਆ ਕੇ ਤੇ ਫਿਰ ਸਵੇਰੇ ਚਾਰ ਤਿਆਰ ਕਰੂੰਗੀ ਮੈਂ ਨਿੰਬੂ, ਅਦਰਕ, ਹਰੀ ਮਿਰਚ ਦਾ। ਤੇ ਤੁਸੀਂ ਵੀ ਜੇ ਕਿਸੇ ਨੇ ਸਾਡੇ ਕੋਲ ਕਿਸੇ ਵੀ ਕਿਸਮ ਦਾ ਅਚਾਰ, ਪੰਜੀਰੀ, ਪਾਪੜ ਵੜੀਆਂ ਮੰਗਾਉਣੇ ਹੋਣ ਤੇ ਵੀਡੀਓ ਵਿੱਚ ਆਪਾਂ ਨੰਬਰ ਦਿੱਤਾ ਵਾ, ਉਹ ਤੇ ਤੁਸੀਂ ਫੋਨ ਕਰਕੇ ਤੇ ਆਪਣਾ ਅਚਾਰ ਪਾਪੜ ਮੰਗਾ ਸਕਦੇ ਹੋ। ਤੇ ਹੁਣ ਗੁੱਡੂ ਹੋ ਗਈ ਹੈ ਜੀ ਖੁਸ਼। ਸਵੇਰੇ ਇਹਦਾ ਮੂੰਹ ਐਡਾ ਬਣਿਆ ਸੀ। ਗੁੱਡੂ, ਫਿਰ ਮੇਕਅਪ ਸਹੀ ਰਿਹਾ ਸੀ ਤੇਰਾ, ਜਿਵੇਂ ਉਹ ਪਾ ਦਿੱਤਾ ਸੀ ਉੱਪਰ ਮੈਂ?
ਅਨੂ ਨੇ ਲਾਇਆ ਸਹੀ ਤਰੀਕੇ ਨਾਲ? ਮੰਮਾ ਤੇ ਪਾ ਤੇ ਦਿੱਤਾ ਰੇਨਕੋਟ ਉੱਤੇ, ਤੇ ਇਹਨੂੰ ਲਾਊਗਾ ਕੌਣ ਉੱਥੇ ਜਾ ਕੇ? ਅਨੂ ਨੇ ਜੇ ਲਾਇਆ ਤੇ ਉਹਨੇ ਸਾਰਾ ਮੇਰਾ ਮੇਕਅਪ ਖਰਾਬ ਕਰ ਦੇਣਾ। ਮੈਂ ਕਿਹਾ ਨਹੀਂ ਕਰਦਾ। ਤੇ ਵਧੀਆ ਹੋ ਗਿਆ ਫੰਕਸ਼ਨ। ਕਲਰ ਦੇਖ ਲਾ, ਉਹੀ ਆ ਜਿਹਦਾ ਜ਼ਿਆਦਾ ਰਿਵਾਜ ਆ ਹਨਾ, ਗਰੇ। ਇਹ ਸਾਰਾ ਹੀ ਖੋਲ ਖਾਲ ਕੇ ਪਹਿਲਾਂ ਵੇਖ ਲਿਆ ਸੀ, ਤਾਂ ਉਹ ਓਪਨਿੰਗ ਤੁਹਾਨੂੰ ਨਹੀਂ ਦਿਖਾਈ ਆਪਾਂ ਇਹਦੀ। ਲਿਖਿਆ ਵੀ ਆ ਵੇਲਾ ਗੁੱਡੂ ਉੱਤੇ ਆਵੇ ਲਬੂਬੂ, ਆ ਦੇਖੋ ਉੱਤੇ ਲਿਖਿਆ ਜੀ ਲਬੂਬੂ। ਗੁੱਡੂ ਨੇ ਨਾ ਬੈਗ ਨੂੰ ਪਾਉਣਾ, ਗੁੱਡੂ ਨੂੰ ਬਸ ਇਹੀ ਖੁਸ਼ੀ ਆ, ਮੈਂ ਆਪਣੇ ਬੈਗ ਨੂੰ ਪਾਉਂ।
ਮੈਂ ਆਪਣੇ ਬੈਗ ਨੂੰ ਪਾਉਂਗਾ।
ਪਾਗਲ ਨਾ ਹੋ ਜਾਈਏ ਨਾ ਕਿਤੇ ਲੱਭੂ ਲਿਆ ਕੇ ਤੇ ਮੈਂ ਇਹਨੂੰ ਕੁੜੀ ਨੂੰ ਆਪਦੀ ਨੂੰ ਪਾਗਲ ਕਰ ਲਾਂ। ਤੇ ਜਿਵੇਂ ਜਿੰਨੀ ਉਦਾਸ ਸੀ ਸਵੇਰੇ ਤੇ ਹੁਣ ਖੁਸ਼ ਹੋ ਗਈ ਆ, ਕਿਉਂਕਿ ਇੱਕ ਮੌਸਮ ਬਹੁਤ ਖਰਾਬ ਸੀ ਇੰਨਾ ਪਹਿਲਾਂ ਵੀ ਜਦੋਂ ਸਵੇਰੇ ਬਾਰਿਸ਼ ਆ ਰਹੀ ਸੀ, ਥੋੜਾ ਚਿਰ ਹਟ ਗਈ ਹੈ ਨਾ, ਤੁਹਾਡਾ ਫੰਕਸ਼ਨ ਹੋ ਗਿਆ ਸੀ ਨਾ, ਫਿਰ ਵਿੱਚੋਂ ਹਟ ਗਈ। ਤੇ
ਫੇਰ ਆ ਗਈ ਸੀ ਕਿ ਬੱਚੇ ਕਿਤੇ ਵਿਚਾਰੇ ਗਿੱਲੇ ਹੋਣ ਡਏ ਨੇ ਇਕੱਠੇ।
ਹਾਂ, ਬੱਚੇ ਸਾਰੇ ਗਿੱਲੇ ਹੋ ਰਹੇ ਸੀਗੇ। ਚਲੋ ਬਰਸਾਤਾਂ ਦਾ ਦਿਨ ਨੇ, ਕਈ ਥਾਵਾਂ ਤੇ ਬਹੁਤ ਜ਼ਿਆਦਾ ਹੋ ਰਹੀ ਤੇ ਕਈ ਥਾਵਾਂ ਤੇ ਹੋ ਹੀ ਨਹੀਂ ਰਹੀ ਹੈ। ਕਿੰਨਾ ਕਿੰਨਾ ਦੇ ਸ਼ਹਿਰਾਂ 'ਚ ਬਰਸਾਤ ਹੋ ਰਹੀ ਹੈ, ਕਿੰਨਾ 'ਚ ਨਹੀਂ, ਦੱਸਿਓ ਜ਼ਰੂਰ। ਤੇ ਇਸ ਸਾਲ ਬਹੁਤ ਜਿਹੜੀ ਬਾਰਿਸ਼ ਹੋਈ ਹੈ, ਨੁਕਸਾਨ ਵੀ ਬਹੁਤ ਹੋ ਰਹੇ ਨੇ। ਜਿਹੜੀ ਚੀਜ਼ ਨੂੰ ਬਰਸਾਤ ਚਾਹੀਦੀ ਆ, ਉਹ ਰੱਬ ਦੇ ਰੰਗ ਨੇ, ਉਹਨੇ ਬਰਸਾਤ ਵੀ ਆਪਣੀ ਮਰਜ਼ੀ ਨਾਲ ਪਾਉਣੀ ਹੈ, ਧੁੱਪ ਵੀ ਆਪਣੀ ਮਰਜ਼ੀ ਨਾਲ ਲਾਉਣੀ ਆ। ਤੇ ਆ ਦੇਖੋ ਗੁੱਡੂ ਦੇ ਜਿਹੜੇ ਕਿੰਨੇ ਪਹਿਲਾਂ ਟੈਡੀ ਬੀਅਰ ਹੈਗੇ, ਜਿੱਥੇ ਜਾਊਗੀ ਛੋਟਾ ਛੋਟਾ ਕੋਈ ਨਾ ਲੈ ਕੇ ਹੀ ਆਊਗੀ। ਆਹ ਟੂ ਇਨ ਵਨ ਆ ਹਨਾ,
ਇਹ ਪਹਿਲਾਂ ਏਦਾਂ ਹੈਪੀ ਹੁੰਦਾ, ਫਿਰ ਏਦਾਂ ਗੁੱਸੇ ਹੋ ਜਾਂਦਾ।
ਇਹ ਸਮਾਈਲ ਵਾਲਾ ਵੀ ਹੈ ਤੇ ਸੈਡ ਵਾਲਾ ਵੀ ਹੈ। ਤੇ ਹੁਣ ਆ ਗਿਆ ਇਹ, ਇਹਨੂੰ ਕਹਿੰਦੀ ਲਾ ਬੂਬੂ ਨਹੀਂ ਮੈਂ ਬੋਲਣਾ, ਕੱਲਾ ਇਹਦਾ ਨਾਂ ਰੱਖਣਾ ਬੂਬੂ।
ਬੂਬੂ। ਇਹਦਾ ਗੁੱਡੂ ਆ, ਇਹਦਾ ਇਹਦਾ ਬੁੱਲੂ ਹੈ, ਇਹਦਾ ਮੈਕਸ ਆ, ਇਹਦਾ ਆਕਸੋ ਹੈ।
ਆਕਸੋ ਤੇ ਅੱਗੇ ਆ ਬੂਬੂ, ਇਹ ਬੂਬੂ ਆ ਗਿਆ ਹੁਣ ਗੁੱਡੂ ਦੇ ਕੋਲ ਨਵਾਂ।
ਬੂਬੂ। ਹੂੰ ਮੇਰਾ ਕਲੈਕਸ਼ਨ ਚ ਆ ਗਿਆ ਨਾ, ਇਹ ਨਵਾਂ ਕਲੈਕਸ਼ਨ।
ਸਭ ਤੋਂ ਜ਼ਿਆਦਾ ਕਿਹਦੀ ਖੁਸ਼ੀ ਗੁੱਡੂ ਦੇ ਕਲੈਕਸ਼ਨ 'ਚ ਆ ਗਿਆ। ਅੱਛਾ, ਇੱਕ ਇੱਥੇ ਆਪਾਂ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਆ ਵੀ ਤੁਸੀਂ ਕਈ ਲੋਕ ਕਮੈਂਟ ਕਰੋਗੇ ਵੀ ਇਹ ਚੀਜ਼ ਜਿਹੜੀ ਆ ਬਹੁਤ ਮਹਿੰਗੀ ਆਉਂਦੀ ਆ ਜਾਂ ਕੁਛ ਵੀ। ਦੇਖੋ, ਹਰ ਇੱਕ ਚੀਜ਼ ਦੀ ਨਾ ਕਾਪੀ ਵੀ ਬਣਦੀ ਆ। ਇਹ ਤੁਸੀਂ ਵੇਖ ਸਕਦੇ ਹੋ ਗੁੱਡੂ ਨੂੰ ਇਹਦੀ ਕਾਪੀ ਮਿਲੀ ਆ। ਰੀਅਲ ਜਿਹੜਾ ਵਾ ਉਹ ਬਹੁਤ ਕੋਸਟਲੀ ਹੁੰਦਾ ਵਾ, ਤੇ ਨਾ ਹੀ ਆਪਾਂ ਇਹੋ ਜਿਹੇ ਬੱਚੇ ਨਾਲ ਲਾਡ ਕਰਦੇ ਤੇ ਨਾ ਹੀ ਲੈ ਕੇ ਆਉਂਦੇ। ਜੇ ਤੁਹਾਡੇ ਬੱਚੇ ਵੀ ਜਿੱਦ ਕਰ ਰਹੇ ਆ ਤੇ ਇਹ ਤੁਸੀਂ ਉਹਨਾਂ ਨੂੰ ਕਾਪੀ ਲਿਆ ਕੇ ਦੇ ਸਕਦੇ ਹੋ। ਗੁੱਡੂ ਇਹਨੇ ਨਾਲ ਹੀ ਖੁਸ਼ ਆ, ਬਹੁਤ ਖੁਸ਼ ਆ ਨਾ ਗੁੱਡੂ। ਇਹਨੂੰ ਨਾ ਟੈਡੀਆਂ ਦੇ ਨਾਲ ਬਹੁਤ ਪਿਆਰ ਆ। ਆ ਜਿਹੜੇ ਸਾਰੇ ਨੇ ਬੈੱਡ ਤੇ ਰੱਖੇ ਹੁੰਦੇ, ਮੈਨੂੰ ਖਿੱਝ ਚੜ੍ਹ ਜਾਂਦੀ ਕਈ ਵੇਲੇ ਵੀ ਹੁਣ ਤੂੰ ਵੱਡੀ ਹੋ ਗਈ ਆ। ਇਹ ਸਿਆਣੀ ਵੀ ਆ ਤੇ ਨਿਆਣੀ ਸਾਡੇ ਘਰ ਚ ਛੋਟੀ।
ਅਜੇ ਬੈੱਡ ਤੇ ਵੀ ਪਏ ਨੇ।
ਹਾਂ, ਇਹ ਬੈੱਡ 'ਚ ਵੀ ਇਹਦੇ ਪਏ। ਇਹ ਛੋਟੀ ਵੀ ਆ ਤੇ ਪਰ ਸਿਆਣੀ ਵੀ ਵਿਚਾਰੀ ਬਹੁਤ ਆ, ਕੰਮ ਵੀ ਬਹੁਤ ਮੇਰੇ ਲਾਗੋਂ ਕਰਦੀ ਹੈ ਤੇ ਨਾਲ ਇਹ ਸਭ ਤੋਂ ਛੋਟੀ ਆ ਸਾਡੇ ਘਰ ਦੇ ਵਿੱਚੋਂ। ਤੇ ਜਿਵੇਂ ਹੁਣ ਜਨਮ ਅਸਟਮੀ ਆ ਰਹੀ ਹੈ ਤੇ ਇੱਧਰ ਮੈਂ ਕਾन्हा ਜੀ ਦੇ ਵੀ ਲੈ ਕੇ ਆਈ ਸੀ ਵਸਤਰ। ਇੱਕ ਇਹ ਲੈ ਕੇ ਆਈ ਸੀਗੀ ਮੈਂ ਉਹਨਾਂ ਦੀ ਬਾਂਸੁਰੀ, ਇਹ ਕਾन्ਹਾ ਜੀ ਦੇ ਵਸਤਰ, ਇਹ ਲੈ ਕੇ ਆਈ ਰਾਧਾ ਜੀ ਦੇ ਵਸਤਰ, ਸੇਮ ਸੇਮ ਲੈ ਕੇ ਆਏ ਆਪਾਂ। ਦੇਖੋ ਸੋਹਣੇ ਲੱਗਦੇ ਨਾ, ਹਨਾ ਗੁੱਡੋ?
ਇਹ ਰਾਧਾ ਜੀ ਦਾ ਮੁਕਟ ਵੀ ਸੀਗਾ ਸੀ।
ਹਾਂ, ਉਹ ਵੀ ਹੈਗਾ। ਇਹ ਸੇਮ ਇਹਨਾਂ ਦਾ ਰਾਧਾ ਜੀ ਦਾ, ਤੇ ਇਹ ਮੁਕਟ ਹੋ ਗਿਆ ਕਾਨ੍ਹਾ ਜੀ ਦਾ। ਦੇਖੋ ਕਿਆ ਸੋਹਣੇ ਲੱਗਦੇ ਆ, ਕਿਉਂਕਿ ਅਸੀਂ ਹਰ ਵਾਰੀ ਜਨਮ ਅਸਟਮੀ ਮਨਾਉਂਦੇ ਆ ਤੇ ਹੁਣ ਵੀ ਅਸੀਂ ਇਹ ਸਾਰੇ ਉਹਨਾਂ ਦੇ ਵਸਤਰ ਲੈ ਕੇ ਆਏ ਆ। ਕੁਛ ਜਿਹੜਾ ਸਮਾਨ ਉਹਨਾਂ ਦਾ ਰਹਿੰਦਾ, ਜਿਵੇਂ ਗੁੱਡੂ ਰਹਿ ਗਿਆ, ਕੁੰਡਲ ਰਹਿ ਗਏ, ਕੰਗਣ ਤੇ ਪਾਇਲ, ਹਨਾ, ਰਾਧਾ ਜੀ ਦੀ ਪਾਇਲ ਵੀ।
ਕੁੰਡਲ, ਕੰਗਣ, ਹਾਂ ਪਾਇਲ ਨਹੀਂ। ਹੂੰ, ਰਾਧਾ ਜੀ ਦੀ ਪਾਇਲ ਹੈ।
ਤੇ ਇਹ ਮੇਰੇ ਝੁਮਕੇ। ਇਹ ਕੀ ਹੋ ਗਿਆ ਗੁੱਡੂ, ਟੁੱਟ ਗਿਆ?
ਇਹ ਨਾ ਪਹਿਲਾਂ ਹੀ ਫਸਿਆ ਸੀ, ਮੈਂ ਸਿੱਧਾ ਕਰਕੇ ਦਿੰਦਾ ਯਾਰ, ਫਸ ਜਾਂਦਾ ਹੁੰਦਾ।
ਗੁੱਡੂ ਨਾ ਹੁਣ ਮੇਰੇ ਝੁਮਕੇ ਵੇਖ ਕੇ ਨਾ ਇਹਨੂੰ ਇਹ ਵੀ ਹੋਰ ਤਰ੍ਹਾਂ ਹੋ ਰਿਹਾ ਕਿ ਮੰਮੀ ਝੁਮਕੇ ਲੈ ਆਏ ਨਵੇਂ, ਹਨਾ, ਮੇਰਾ ਨਹੀਂ ਕੁਛ ਲੈ ਕੇ ਆਏ। ਤੇਰਾ ਲੱਬੂਬੂ ਲੈ ਕੇ ਤੇ ਆਈ ਮੈਂ,
ਹਾਂ ਨਹੀਂ,
ਹੋਰ ਕੀ ਚਾਹੀਦਾ?
ਆ ਨਵੀਂ ਦੁਕਾਨ ਖੁੱਲੀ, ਮੇਰਾ ਵੀ ਲੈ ਆਉਂਦੇ।
ਨਵੀਂ ਦੁਕਾਨ ਖੁੱਲੀ, ਤੇਰਾ ਕਿਉਂ ਲੈ ਆਉਂਦੀ ਦੱਸ, ਤੂੰ ਕਿਹੜਾ ਵਿਆਹ ਜਾਣਾ?
ਜਾਣਾ ਤੇ ਆ ਮੈਂ ਵੀ ਦੇਖਾਂ।
ਨਹੀਂ ਤੇ ਤੇਰੇ ਕਿੰਨੇ ਤੇ ਹੈਗੇ ਆ?
ਉਹ ਨਿੱਕੇ ਨਿੱਕੇ ਜਿਹੇ ਆ, ਨਿੱਕੇ ਨਿੱਕੇ।
ਇਹ ਮਾਂ ਦੀ ਸਰੀਕਣੀ ਹੁੰਦੀ ਨਾ, ਜਿਵੇਂ ਕਹਿੰਦੇ ਧੀ, ਉਹ ਗੱਲ ਆ। ਆ ਲੈ ਫੜ
ਖੋਲੋ।
ਲੋ,
ਹਾਈ ਡੋਲ, ਇਹ ਵੀ ਮੇਰੇ ਕਲੈਕਸ਼ਨ ਚ ਆ ਗਈ। ਇਹ ਵੀ ਡੋਲ ਆ।
ਇਹ ਵੀ ਤੇਰੇ ਕਲੈਕਸ਼ਨ। ਇਹ ਡੋਲ ਆ, ਇਹ ਦੇਖੋ, ਲਿਆ ਗੁੱਡੂ ਦਿਖਾਵਾਂ।
ਹੈਲੋ,
ਇਹ ਦੇਖੋ, ਤੇ ਇਹ ਦੇਖੋ ਡੋਲ ਬਣੀਆਂ ਹੋਈਆਂ, ਜਿਵੇਂ ਡਾਂਸ ਕਰਦੀਆਂ ਨਾ, ਥੱਲੇ ਇਹਨਾਂ ਦੇ ਪੈਰ ਆ ਜਿਹੜੇ ਆਪਣੇ ਆਪ ਹੀ ਐ ਹਿਲਦੇ। ਗੁੱਡੂ ਇਹ ਵੀ ਲਬੂਬੂ ਵਾਂਗੂ, ਲਬੂਬੀ ਡੋਲ। ਲੈ ਗੁੱਡੂ ਪਾ ਕੇ ਵੇਖ, ਪਾ ਕੇ ਵੇਖ ਤਾਂ, ਪਾ ਕੇ ਵੇਖ ਕਿੱਦਾਂ ਦੇ ਲੱਗਦੇ।
ਰੱਖ ਦੋ, ਰੱਖ ਦੋ।
ਲਓ ਜੀ ਗੁੱਡੂ ਨੇ ਪਾ ਲਏ ਤੇ ਕਮੈਂਟ ਕਰਕੇ ਦੱਸਿਓ ਕਿ ਗੁੱਡੂ ਦੇ ਸੋਹਣੇ ਲੱਗਦੇ ਆ ਕਿ ਮੇਰੇ ਵਾਲੇ ਸੋਹਣੇ ਲੱਗਦੇ ਆ।
ਰੰਗ ਹੀ ਕਾਲਾ, ਉਦਾਂ ਉਹਦਾ ਸੋਹਣਾ ਆ।
ਐਵੇਂ ਰੰਗ ਕਾਲਾ, ਇਹ ਚੌਵੀ ਘੰਟੇ ਇਹੋ ਛੇੜਦਾ ਰਹੂਗਾ, ਤੇਰਾ ਰੰਗ ਕਾਲਾ ਤੇ ਰੰਗ ਕਾਲਾ।
ਇੰਨਾ
ਸੋਹਣੀ ਆ ਮੇਰੀ ਜਿੱਦਾਂ ਦੀ ਵੀ ਹੈਗੀ।
ਆਏ ਲੈ, ਲਬੂਬੂ ਵੀ ਐ ਹੋ ਜਿਹਾ ਆ ਮੇਰੇ ਨਾਲ ਦਾ ਮੇਰੇ ਨਾਲ।
ਹਾਂ, ਪਰ ਇਹਦੇ ਇਹ ਡੋਲ ਜਿਹੇ ਵਾਲੇ ਬਹੁਤ ਸੋਹਣੇ ਲੱਗਣ ਦੇ ਗੁੱਡੂ, ਹੈ ਵੀ ਨਿੱਕੇ, ਮੈਂ ਵੀ ਪਾ ਸਕਦੀ ਹਾਂ ਨਾ, ਹਨਾ?
ਹਾਂ, ਇਹ ਆਰਾਮ ਨਾਲ ਜਿੱਦਾਂ ਤੱਕ ਵੱਡੇ ਨਹੀਂ ਪਾਉਂਦੇ ਇਹ ਆਰਾਮ।
ਤੁਸੀਂ ਇਹਨੂੰ ਕਹਿਣਾ ਕਿ ਮੈਂ ਵੀ ਪਾ ਸਕਦੀ, ਇਹਨੇ ਕਹਿਣਾ ਮੈਂ ਵੀ ਤੁਹਾਡੇ ਵਾਲੇ ਪਾ ਸਕਦੀ ਹਾਂ ਫਿਰ।
ਹਾਂ, ਨਹੀਂ ਆ ਪਾ ਸਕਦੀ, ਪਰ ਐਡੇ ਐਡੇ ਲੱਗਣੇ ਦੇ
ਹਾਂ, ਇਹ ਭਾਰੀ ਬਹੁਤ ਹੈ।
ਹੌਲੇ ਹੀ ਆ ਵੈਸੇ, ਭਾਰੇ ਨਹੀਂ ਹੈਗੇ।
ਪੰਜ ਭਾਰੀ ਲੱਗ ਗਏ ਨਾ ਥੋੜੇ ਜਿਹੇ।
ਹੂੰ, ਉਹ ਜਿਹੜੇ ਦੂਜੇ ਤੋਂ ਪਾ ਕੇ ਵੇਖਿਓ ਭਾਰੇ ਆ, ਇਹ ਨਹੀਂ, ਇਹ ਨਹੀਂ ਭਾਰੇ ਹੈਗੇ।
ਜਦੋਂ ਛੋਟੇ ਛੋਟੇ ਪਾਉਂਦੇ ਨਾ, ਆ ਵੀ ਉਦਾਂ ਦੇ ਆ, ਤੁਸੀਂ ਪਾ ਸਕਦੇ ਹੋ।
ਹੂੰ। ਤੇ ਲਓ ਜੀ, ਇਹ ਨਿੱਕੀ ਜਿਹੀ ਸ਼ਾਪਿੰਗ ਕੀਤੀ ਸੀ ਆਪਾਂ, ਤੇ ਮੌਸਮ ਹੁਣ ਪਤਾ ਨਹੀਂ ਕਦੋਂ ਠੀਕ ਹੋਊਗਾ, ਕਦੋਂ ਮੀਂਹ ਰੁਕੂਗਾ ਤੇ ਕਦੋਂ ਅਸੀਂ ਜਾਵਾਂਗੇ ਬਾਜ਼ਾਰ, ਨਹੀਂ ਤੇ ਫਿਰ ਸਬਜ਼ੀ ਭਾਜੀ ਵੱਲੇ ਹੁੰਨੇ। ਕੀ ਬਣਾਵਾਂਗੇ ਅੱਜ? ਕੱਦੂ,
ਭਿੰਡੀ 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 ਭਿੰਡੀ।
ਭਿੰਡੀ ਨਹੀਂ ਬਣੇਗੀ। ਚਲੋ ਦੇਖਦੇ ਹਾਂ ਜੀ ਕੀ ਬਣਾਉਣੇ।
ਦਾਲ ਬਣੇਗੀ ਦਾਲ, ਮੂੰਗੀ ਮਸਰਾਂ ਦੀ ਦਾਲ।
ਮੂੰਗੀ ਮਸਰ ਦੀ ਦਾਲ।
ਹੂੰ।
ਅੱਛਾ,
ਨਹੀਂ, ਆਲੂ ਨਿਊਟਰੀ, ਆਲੂ ਨਿਊਟਰੀ ਖੋਲੀ ਅੱਜ।
ਨਹੀਂ, ਮੂੰਗੀ ਮਸਰਾਂ ਦੀ ਦਾਲ।
ਆਲੂ ਨਿਊਟਰੀ, ਆਲੂ ਨਿਊਟਰੀ, ਆਲੂ
ਮੂੰਗੀ ਮਸਰਾਂ ਦੀ ਦਾਲ।
ਪਰਚੀਆਂ ਪਾ ਲੈਨੇ।
ਨਿਊਟਰੀ,
ਮੂੰਗੀ ਮਸਰਾਂ ਦੀ ਦਾਲ।
ਪਰ
ਆਲੂ ਨਿਊਟਰੀ, ਆਲੂ
ਮੂੰਗੀ ਮਸਰਾਂ ਦੀ ਦਾਲ।
ਚੁੱਪ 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 ਚੁੱਪ,
ਨਿਊਟਰੀ।
ਇੱਕੋ ਗੱਲ ਬਸ, ਮੂੰਗੀ ਮਸਰਾਂ ਦੀ ਦਾਲ।
ਪਰਚੀਆਂ ਪਾ ਲੈਨੇ, ਪਰਚੀਆਂ ਪਾ
ਹੈਂ?
ਨਹੀਂ, ਪਰਚੀ
ਲੈਨੇ।
ਪਰਚੀਆਂ ਪਾ, ਚਲੋ ਪਰਚੀਆਂ ਪਾ।
ਨਹੀਂ, ਪਰਚੀ ਨਹੀਂ, ਪਰਚੀ ਨਹੀਂ ਪਾਉਣੀ।
ਗੁੱਡੂ ਪਾਗਲ ਹੋ ਗਈ ਲੱਭੂ ਭੂ ਵੇਖ ਕੇ। ਤੇ ਇਹ ਇੱਕ ਹੋਰ ਚੀਜ਼ ਵਿਖਾਉਣੀ ਜਿਹੜੀ ਗੁੱਡੂ ਨੂੰ ਉੱਥੋਂ ਰੱਖੜੀ ਤੋਂ ਸੂਟ ਮਿਲਿਆ।
ਅੱਜ ਗੁੱਡੂ ਦੀ ਸਾਰੀ ਹੈ ਵੀਡੀਓ ਸ਼ਾਪਿੰਗ।
ਅੱਜ ਤਾਂ ਮੇਰੀ
ਤੇ ਗੁੱਡੂ ਦਾ ਜਿਹੜਾ ਰੱਖੜੀ ਤੇ ਸੂਟ ਮਿਲਿਆ ਸੀ, ਹਾਏ ਗੁੱਡੂ ਦੀ ਸਾਰੀ ਵੀਡੀਓ। ਗੁੱਡੂ ਇਹਨੇ ਰਲ ਜਾਣੇ ਆ ਨਾ ਤੇਰੇ।
ਹੂੰ।
ਇਹ ਜੈਪੁਰੀ ਜੇ ਸੂਟ ਲੱਗਦਾ ਤੇ ਜੈਪੁਰੀ ਆ ਦੇ ਕੰਨ ਹੀ ਰੱਖ ਕੇ ਵੇਖ ਲਾ ਉੱਤੇ। ਤੇ ਬਹੁਤ ਸੋਹਣਾ ਸੂਟ ਹੈ ਵੀ ਗੁੱਡੂ ਦਾ, ਨਾਲੇ ਦੇ ਉਹ ਪਠਾਨੀ ਜੀ ਜਿਹੜੀ ਸਲਵਾਰ ਹੁੰਦੀ ਉਹ ਆ। ਗੁੱਡੂ ਦਾ ਤਾਂ ਵਿਆਹ ਬਣ ਗਿਆ। ਸੋ ਇਹ ਜਿਹੜਾ ਅੱਜ ਛੋਟਾ ਜਿਹਾ ਸਾਡਾ ਵਲੌਗ ਸੀਗਾ ਉਹ ਆਪਾਂ ਤਿਆਰ ਕੀਤਾ ਸੀਗਾ। ਤੇ ਹੁਣ ਜੇ ਬਾਰਿਸ਼ ਥੋੜੀ ਜਿਹੀ ਰੁਕ ਜੇ ਤੇ ਸਾਡਾ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਜਾਣ ਦਾ, ਤੇ ਅਸੀਂ ਫਿਰ ਗੁਰਦੁਆਰੇ ਜਾਂਦੇ ਹਾਂ। ਜੇ ਨਾ ਰੁਕੀ ਤੇ ਫਿਰ ਦੇਖਦੇ ਹਾਂ ਕੁਛ ਕਿੱਦਾਂ ਜਾਂਦੇ ਕਿੱਦਾਂ ਨਹੀਂ ਜਾਂਦੇ। ਤੇ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ ਨੂੰ ਇੱਕ ਹੋਰ ਨਵਾਂ ਵਲੌਗ ਤਿਆਰ ਕਰਾਂਗੇ। ਤੇ ਜੇ ਵਲੌਗ ਤੁਹਾਨੂੰ ਚੰਗਾ ਲੱਗਦਾ ਤੇ ਪਿਆਰ ਜ਼ਰੂਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ ਤਦ ਤੱਕ ਲਈ। ਤੇ ਹੁਣ ਹੋ ਗਿਆ ਸੀਗਾ ਜੀ ਅਗਲਾ ਦਿਨ, ਅਗਲੇ ਦਿਨ ਪੰਦਰਾਂ ਅਗਸਤ ਸੀਗੀ ਤੇ ਇਹ ਬੇਟਾ ਮੇਰਾ ਜਿਹੜਾ ਪਰੇਡ 'ਚ ਲੱਗਿਆ ਸੀ, ਕੱਲ ਉਹਦੀ ਵਾਰੀ ਸੀ ਸਵੇਰੇ ਸਿਰ ਤਿਆਰ ਹੋਣ ਦੀ ਤੇ ਅੱਜ ਇਹਦੀ ਵਾਰੀ ਸੀ। ਅੱਜ ਇਹਦੇ ਮੈਂ ਕੱਪੜੇ ਵਗੈਰਾ ਪ੍ਰੈਸ ਕਰ ਰਹੀ ਸੀ ਕਿਉਂਕਿ ਰਾਤ ਹੀ ਪਹਿਲਾਂ ਮੈਂ ਕਰ ਦਿੰਦੀ, ਪਰ ਇਹ ਨਾ ਥੋੜੀ ਜਿਹੀ ਫਿਟਿੰਗ ਕਰਨ ਵਾਲੀ ਸੀ ਇਹਦੀ ਪੈਂਟ ਦੀ, ਤੇ ਹੁਣ ਇਹ ਮੇਰੇ ਕੋਲ ਪੈਂਟ ਲੈ ਕੇ ਤੇ ਤਿਆਰ ਹੋ ਰਿਹਾ ਸੀ। ਇਹ ਵੀ ਕਹਿੰਦਾ ਮਾਮਾ ਲੇਟ ਹੋ ਜਾਣਾ, ਕਿਉਂਕਿ ਛੇ ਸਾਢੇ ਛੇ ਵਜੇ ਤੱਕ ਜਿਹੜਾ ਇਹਨੇ ਪਹੁੰਚਣਾ ਸੀ ਉੱਥੇ, ਕਿਸੇ ਦੀ ਪੱਗ ਬੰਨਣੀ ਸੀ। ਲਓ ਜੀ ਤਿਆਰ ਹੋ ਗਿਆ ਸਾਡਾ ਫੌਜੀ, ਤੇ ਜਦੋਂ ਨਿਕਲੇ ਬਾਹਰ ਤੇ ਇਹ ਦੇਖੋ ਕੀ ਬਣਿਆ ਪਿਆ। ਇਹ ਕਿੰਨੇ ਤੋੜਿਆ ਉਹ ਮੰਨੇ?
ਮੈਂ ਟੱਕ ਨੂੰ ਤੋੜਿਆ ਹੋ ਸਕਦਾ।
ਨਹੀਂ, ਰਾਤ ਜਦੋਂ ਦਰਵਾਜ਼ਾ ਖੋਲਿਆ ਸੀ ਉਦੋਂ ਪਤਾ ਨੀ ਲੱਗਾ?
ਉਦੋਂ ਮੈਂ ਦੇਖਿਆ ਨਹੀਂ ਹਨੇਰੇ 'ਚ। ਮਾੜਾ ਜਿਹਾ ਮੈਂ ਬੂਹਾ ਖੋਲਿਆ ਤਾਂ ਅੰਦਰ ਵੜ ਗਿਆ ਨਾਲ ਹੀ। ਪਤਾ ਨਾ ਗਲਤੀ ਹੈ।
ਤੇ ਆਹ ਕਿਵੇਂ ਸਾਰਾ ਬੂਟਾ ਤੋੜ ਛੜਿਆ। ਇੱਥੇ ਪਏ ਸਾਰੇ ਬੂਟੇ, ਇੱਥੇ ਇੰਨਾ ਸੋਹਣਾ ਹੋਇਆ ਸੀ। ਨਹੀਂ ਨਹੀਂ ਕੇਕੀ ਮਾਰ, ਚਲ ਜਾ, ਚੋਕ ਬੰਦ ਕਰ ਲਈ। ਜਾ ਜਾ। ਹੁਣ ਉਹ ਚਲਿਆ ਗਿਆ ਤੇ ਆਪਾਂ ਚੁੱਕਦੇ ਖਲਾਰਾ ਸਵੇਰੇ ਸਵੇਰੇ, ਹਜੇ ਸਾਢੇ ਛੇ ਹੋਏ ਆ।
ਹੁਣ ਹੋਰ ਤਾਂ ਅੱਗੇ ਵਧ ਰਹੀਆਂ ਹਨ ਤੇ ਸੂਬੇ ਦੇ ਦੇਸ਼ ਦਾ ਨਾਮ ਉੱਚਾ ਕਰ ਰਹੀਆਂ ਹਨ। ਤੀਜੀ ਟੁਕੜੀ ਹੋਮ ਗਾਰਡਸ ਦੀ, Platoon commander Ashok Kumar, Punjab home guard ਦੇ ਜਵਾਨ ਜੋ ਪੰਜਾਬ ਪੁਲਿਸ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਜਾਂਦੇ ਹਨ। ਹਰੇਕ ਗੰਭੀਰ ਸਥਿਤੀ ਵਿੱਚ ਇਹਨਾਂ ਲੋਕਾਂ ਦੀ ਪੂਰੀ ਮਦਦ ਕੀਤੀ ਹੈ।
ਪੰਜਾਬ ਨੂੰ ਆਪਣੇ ਇਹਨਾਂ ਹੋਮਗਾਰਡ ਜਵਾਨਾਂ ਤੇ ਪੂਰਾ ਮਾਣ ਹੈ। ਇਸ ਤੋਂ ਬਾਅਦ ਐਨਸੀਸੀ ਵਿੰਗ, ਸਰਕਾਰੀ ਕਾਲਜ ਰੂਪਨਗਰ ਦੇ ਵੱਖ-ਵੱਖ ਸਕੂਲਾਂ ਦੇ ਐਨਸੀਸੀ ਕੈਡੇਟ ਤੇ ਸਕਾਊਟ। ਛੇਵੀਂ ਟੁਕੜੀ Air Force Wing, Sahibzada Ajit Singh Academy, platoon commander Gurmeet Chaudhary. ਸੱਤਵੀਂ ਟੁਕੜੀ Naval Wing, D A V Public Senior Secondary School Rupnagar, platoon commander Adarsh Kumar.